ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੁਕਰਮ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਰਕਾਬਗੰਜ ਦੀ ਸਰਾਂ 'ਚ ਹੋਇਆ ਹੈ, ਉਹ ਅੱਜ ਗੱਲ ਤਕਰੀਬਨ ਸਾਰਿਆਂ ਨੂੰ ਪਤਾ ਚੱਲ ਗਈ। ਔਰ ਜਿਸ ਤਰ੍ਹਾਂ ਦੇ ਕੁਕਰਮ ਹੋਏ ਨੇ, ਉਹ ਮਹੰਤ ਨਰੈਣੇ ਨੂੰ ਮਾਤ ਕਰ ਗਏ। ਇਹਨਾਂ ਦੀ ਪੇਸ਼ੀ ਸੋਮਵਾਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸੀ, ਜਿਹਦੇ 'ਚ ਤਿੰਨ ਬੰਦੇ ਗਏ ਸਨ, ਮਠਾਰੂ, ਪੱਪਾ ਤੇ ਭਾਟੀਆ। ਚੌਥਾ ਬੰਦਾ ਜਿਹੜਾ ਇਹਨਾਂ ਦਾ ਇੰਚਾਰਜ ਬਣਿਆ ਹੋਇਆ ਹੈ, ਧਰਮ ਪ੍ਰਚਾਰ ਕਮੇਟੀ ਦਾ ਉੱਥੇ ਇੰਚਾਰਜ ਬਣਿਆ ਹੈ, ਉਹ ਸੀ। ਗੱਲ ਕਰਦਿਆਂ ਹੋਇਆਂ ਮੈਂ ਪੁੱਛਣਾ ਚਾਹੁੰਦਾ ਅੱਜ ਵੀ ਜਿੱਥੇ ਇਹਨੇ ਪ੍ਰਚਾਰ ਕੀਤਾ ਹੈ, ਉੱਥੇ ਜਾ ਕੇ ਦੇਖੋ ਤਾਂ ਸਹੀ ਕਿੰਨੇ ਸਿੱਖ ਤੇ ਕਿੰਨੇ ਮੋਨੇ ਨੇ। ਚਲੋ ਇਹ ਨਾਲ ਗਿਆ ਗਿਆ ਹੈ। ਮੈਂ ਅੱਜ ਸਿਰਫ ਇਹ ਪੁੱਛਣਾ ਚਾਹੁੰਦਾ ਕਿ ਦਿੱਲੀ ਦੀ ਸੰਗਤ ਜਾਣਨਾ ਚਾਹੁੰਦੀ ਹੈ, ਤੁਹਾਡੀ ਜਥੇਦਾਰ ਸਾਹਿਬ ਨਾਲ ਕੀ ਵਾਰਤਾਲਾਪ ਹੋਈ। ਉਸ ਵਾਰਤਾਲਾਪ ਨੂੰ ਜੇ ਤੁਸੀਂ ਟੇਪ ਕੀਤੀ ਹੈ ਤਾਂ ਠੀਕ ਹੈ, ਨਹੀਂ ਟੇਪ ਕੀਤੀ ਤੇ ਜੋ ਕੁਝ ਤੁਹਾਨੂੰ ਯਾਦ ਹੈਗਾ ਉਹ ਆਪਣੇ WhatsApp ਦੇ ਉੱਤੇ ਮੈਸੇਜ ਰਾਹੀਂ ਸਾਰੀ ਦਿੱ- ਦਿੱਲੀ ਦੀ ਸੰਗਤ ਨੂੰ ਪਹੁੰਚਾ ਦਿਓ, ਤਾਂ ਕਿ ਸੰਗਤ ਅੱਜ ਜਾਣਨਾ ਚਾਹੁੰਦੀ ਹੈ ਜਿਹੜਾ ਤੁਹਾਡਾ ਥੋੜਾ ਸਮਾਂ ਰਹਿ ਗਿਆ ਉਹਦੇ 'ਚ ਤੁਸੀਂ ਕੀ ਕੀ ਗੱਲਾਂ ਕਰ ਰਹੇ ਹੋ, ਕਿਹੜੀਆਂ ਗੱਲਾਂ ਕਰ ਰਹੇ ਹੋ, ਇਸ ਵੱਡੇ ਕੁਕਰਮ ਦਾ ਤੁਸੀਂ ਕੀ ਜਵਾਬ ਦਿੱਤਾ ਹੈ। ਤੇ ਉਹਦੇ ਵਿੱਚ ਸੰਗਤ ਫਿਰ ਜਿਹੜਾ ਤੁਸੀਂ ਝੂਠ ਔਰ ਕੁਫਰ ਤੋਲਿਆ ਹੋਏਗਾ ਉਹਦਾ ਸੰਗਤ ਜਵਾਬ ਦੇਗੀ। ਇਤਨੀ ਕੁ ਮੈਂ ਗੱਲ ਕਰਨੀ ਹੈ। ਉਮੀਦ ਹੈ ਜੋ ਅਕਾਲ ਤਖਤ ਸਾਹਿਬ ਤੇ ਬੈਠ ਕੇ ਜਥੇਦਾਰ ਸਾਹਿਬ ਦੀ ਹਾਜ਼ਰੀ ਵਿੱਚ, ਹਜ਼ੂਰੀ ਵਿੱਚ ਜੋ ਤੁਹਾਡੀ ਗੱਲਬਾਤ ਹੋਈ ਹੈ, ਉਹ ਦਿੱਲੀ ਦੀ ਸੰਗਤ ਨੂੰ ਹੂਬਹੂ ਦੱਸੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।